ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਨਵੀਂ ਸਟੋਰੀ ਲੈ ਕੇ ਬਈ। ਇਹ ਸਟੋਰੀ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਤੁਸੀਂ ਇੱਕ ਵਾਰੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਦੁਨੀਆ ਉੱਤੇ ਕੀ ਕੁਝ ਚੱਲ ਰਿਹਾ। ਕਿਵੇਂ ਇੱਕ ਕੁੜੀ ਪਹਿਲਾਂ ਲਵ ਮੈਰਿਜ ਕਰਵਾਉਂਦੀ ਆ, ਫਿਰ ਇੱਕ ਧੀ ਦੀ ਮਾਂ ਬਣਦੀ ਆ ਤੇ ਉਸ ਤੋਂ ਬਾਅਦ ਉਹ ਕੀ ਚੰਨ ਚੜਾਉਂਦੀ ਆ, ਇਹ ਸੁਣ ਕੇ ਤੁਹਾਡੇ ਪੈਰਾਂ ਥੱਲਿਓਂ ਮਿੱਟੀ ਨਿਕਲ ਜੂਗੀ ਬਾਈ। ਮੁੰਡਾ ਘਰੋਂ ਸਰਦਾ ਵਰਦਾ ਹੁੰਦਾ, ਮੁੰਡੇ ਦੇ ਪਿਓ ਦਾ ਬਹੁਤ ਵਧੀਆ ਟਰੱਕਾਂ ਦਾ ਕੰਮ ਹੁੰਦਾ, ਟਰਾਲੇ ਚੱਲਦੇ ਹੁੰਦੇ ਆ, ਪਿੰਡ ਦੇ ਵਿੱਚ ਪੂਰੇ ਇੱਜ਼ਤਦਾਰ ਬੰਦੇ ਹੁੰਦੇ ਆ। ਚਲੋ ਜੀ, ਜਿਹੜਾ ਇਹ ਮੁੰਡਾ ਹੁੰਦਾ, ਮੁੰਡੇ ਦੇ ਨਾਲ ਕੁੜੀ ਦੀ ਗੱਲਬਾਤ ਹੋ ਜਾਂਦੀ ਆ, ਫੋਨ ਤੇ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਆ। ਕੁੜੀ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਉੱਚੀ ਲੰਮੀ ਹੁੰਦੀ ਆ, ਪਰ ਘਰੋਂ ਕੁੜੀ ਵਾਲੇ ਬਹੁਤ ਜ਼ਿਆਦਾ ਗਰੀਬ ਹੁੰਦੇ ਆ। ਚਲੋ ਜੀ, ਮੁੰਡੇ ਨਾਲ ਗੱਲਬਾਤ ਹੋ ਗਈ, ਚਾਰ ਸਾਲ ਬਹੁਤ ਵਧੀਆ ਆਪਸ ਦੇ ਵਿੱਚ ਉਹਨਾਂ ਦਾ ਪਿਆਰ ਚੱਲਦਾ। ਉਹਨਾਂ ਚਾਰ ਸਾਲਾਂ ਦੇ ਵਿੱਚ ਉਹ ਕੁੜੀ ਨਰਸਿੰਗ ਦਾ ਕੋਰਸ ਕਰ ਰਹੀ ਹੁੰਦੀ ਆ ਤੇ ਕਈ ਵਾਰੀ ਉਹਦੀ ਫੀਸ ਵੀ ਮੁੰਡਾ ਆਪਦੇ ਪੱਲਿਓਂ ਭਰਦਾ, ਕਿਉਂਕਿ ਪਿਆਰ ਤੁਹਾਨੂੰ ਪਤਾ ਇੱਕ ਵੱਖਰੀ ਚੀਜ਼ ਹੁੰਦੀ ਹੈ, ਪਿਆਰ ਤੇ ਜੰਗ ਵਿੱਚ ਸਾਰਾ ਕੁਝ ਜਾਇਜ਼ ਹੁੰਦਾ। ਚਲੋ ਜੀ, ਕੁੜੀ ਵਾਲੇ ਗਰੀਬ ਸੀਗੇ, ਮੁੰਡੇ ਵਾਲੇ ਤਗੜੇ ਸੀਗੇ। ਚਲੋ ਜੀ, ਫਿਰ ਇਹ ਆਪਸ ਦੇ ਵਿੱਚ ਵਿਆਹ ਕਰਾਉਣ ਬਾਰੇ ਸੋਚਦੇ ਆ। ਮੁੰਡਾ ਆਪਦੇ ਘਰੇ ਸਾਰੀ ਗੱਲਬਾਤ ਕਰਦਾ। ਚਲੋ ਜੀ, ਮੁੰਡੇ ਦਾ ਮਾਂ ਪਿਓ ਕਹਿੰਦਾ ਵੀ ਚਲੋ ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ। ਪਰ ਕੁੜੀ ਕਹਿੰਦੀ ਵੀ ਮੇਰੇ ਘਰੇ ਇਸ ਗੱਲ ਦਾ ਨਹੀਂ ਪਤਾ ਲੱਗਣਾ ਚਾਹੀਦਾ ਕਿ ਮੈਂ ਲਵ ਮੈਰਿਜ ਕਰਾ ਰਹੀ ਹਾਂ, ਵੀ ਮੈਂ ਘਰੇ ਕੁਛ ਨਹੀਂ ਦੱਸਣਾ। ਚਲੋ ਜੀ, ਮੁੰਡਾ ਵਿਚੋਲਾ ਵਿਚੋਲਾ ਲੱਭ ਕੇ ਉਹਨਾਂ ਦੇ ਪਿੰਡੋਂ ਕੋਈ ਉਹਨਾਂ ਦੇ ਘਰੇ ਭੇਜ ਦਿੱਤਾ ਜਾਂਦਾ, ਦੱਸ ਪਾ ਦਿੱਤੀ ਜਾਂਦੀ ਹੈ ਘਰ ਬਾਰ ਦੀ। ਕੁੜੀ ਵਾਲੇ ਮੁੰਡਾ ਵੇਖਣ ਆਉਂਦੇ, ਜਦੋਂ ਘਰ ਬਾਰ ਸਾਰਾ ਕੁਝ ਦੇਖਦੇ ਆ, ਉਹ ਪਟੱਕ ਦੇ ਹਾਂ ਕਰ ਦਿੰਦੇ ਆ। ਚਲੋ ਜੀ, ਇੱਧਰੋਂ ਮੁੰਡੇ ਵਾਲੇ ਜਾਂਦੇ ਸ਼ਗਨ ਸੁਗਨ ਪਾ ਕੇ, ਕੁੱਲ ਮਿਲਾ ਕੇ ਕੁੜੀ ਤੇ ਮੁੰਡੇ ਦਾ ਆਪਸ 'ਚ ਹੋ ਜਾਂਦਾ ਵਿਆਹ। ਕਹਿੰਦਾ ਵਿਆਹ ਦੇ ਵਿੱਚ ਬਈ ਆਪਾਂ ਇੱਕ ਰੁਪਈਆ ਦਾ ਦਾਜ ਨਹੀਂ ਲਿਆ ਉਹਨਾਂ ਤੋਂ, ਦਾਜ ਵਿਚਾਰਿਆਂ ਨੇ ਦੇਣਾ ਵੀ ਕਿਸੇ ਘਰੋਂ ਪਹਿਲਾਂ ਹੀ ਗਰੀਬ ਸੀਗੇ, ਤੇ ਨਾ ਹੀ ਉਹਨਾਂ ਦਾ ਕੋਈ ਕਹਿੰਦਾ ਆਪਾਂ ਵਿਆਹ ਤੇ ਖਰਚਾ ਕਰਾਇਆ। ਚਲੋ ਜੀ, ਵਿਆਹ ਹੋਣ ਤੋਂ ਬਾਅਦ ਕਹਿੰਦਾ ਜਿਹੜਾ ਮੇਰਾ ਸਾਲਾ ਹੁੰਦਾ, ਉਹਦੇ ਕੋਲੇ ਪੌਣਾ ਕੁ ਕਿੱਲਾ ਜ਼ਮੀਨ ਦਾ ਹੁੰਦਾ, ਉਹਦੇ ਭੂਆ ਦੇ ਪੁੱਤ ਕੈਨੇਡਾ ਗਏ ਹੁੰਦੇ, ਉਹ ਕਹਿੰਦੇ ਵੀ ਅਸੀਂ ਖਰਚਾ ਕਰ ਦਿੰਦੇ ਹਾਂ, ਵੀ ਤੂੰ ਕੈਨੇਡਾ ਆ ਜਾ, ਵੀ ਇੱਥੇ ਆ ਕੇ ਤੂੰ ਸੌਖਾ ਹੋ ਜਾਏਗਾ। ਚਲੋ ਜੀ, ਜਿਹੜੀ ਪੌਣਾ ਕਿੱਲਾ ਜ਼ਮੀਨ ਦਾ ਉਹ ਵਿਚਾਰਾ ਵੇਚ ਕੇ ਉਹ ਕੈਨੇਡਾ ਚਲਾ ਜਾਂਦਾ, ਉੱਥੇ ਜਾ ਕੇ ਆਪਦਾ ਸੈੱਟ ਹੋ ਜਾਂਦਾ। ਕਹਿੰਦਾ ਵਿਆਹ ਤੋਂ ਸਾਲ ਕੁ ਬਾਅਦ ਸਾਡੇ ਘਰੇ ਇੱਕ ਧੀ ਜਨਮ ਲੈਂਦੀ ਆ। ਚਲੋ ਜੀ, ਕੁੜੀ ਹੋ ਜਾਂਦੀ ਆ। ਸਾਡਾ ਕਹਿੰਦਾ ਟਰੱਕਾਂ ਦਾ ਕੰਮ ਸੀ, ਸਾਰੀ ਸਾਡੇ ਕੋਲ ਸ਼ਹਿਰ ਦੇ ਨਾਲ ਜ਼ਮੀਨ ਸੀ, ਸਾਰੀ ਪ੍ਰਾਪਰਟੀ ਵੀ ਸ਼ਹਿਰ ਦੀ ਸਾਡੇ ਕੋਲੇ। ਚਲੋ ਜੀ, ਕਹਿੰਦਾ ਮੈਂ ਫਾਦਰ ਸਾਹਿਬ ਵੀ ਟਰਾਲਾ ਚਲਾਉਂਦੇ ਸੀ, ਮੈਂ ਵੀ ਨਾਲ ਉਹਨਾਂ ਦੇ ਜਾਂਦਾ ਹੁੰਦਾ ਸੀਗਾ, ਇੱਕ ਦੋ ਟਰਾਲੇ ਡਰਾਈਵਰ ਵਗੈਰਾ ਰੱਖੇ ਹੋਏ ਸੀਗੇ, ਵੀ ਸਾਡਾ ਕਿੱਤਾ ਹੀ ਟਰੱਕਾਂ ਦਾ ਸੀਗਾ। ਕਹਿੰਦਾ ਕੁੜੀ ਹੋਣ ਤੋਂ ਬਾਅਦ ਬਈ ਕਹਿੰਦਾ ਇੱਕ ਦਿਨ ਅਚਾਨਕ ਮੇਰੇ ਸਾਲੇ ਦਾ ਮੇਰੀ ਘਰ ਦੀ ਨੂੰ ਫੋਨ ਆਉਂਦਾ ਤੇ ਉਹ ਕਹਿੰਦਾ ਵੀ ਭੈਣੇ ਐਂ ਕਰ ਵੀ ਤੁਸੀਂ ਕੈਨੇਡਾ ਆ ਜਾਓ, ਇੱਥੇ ਵਧੀਆ ਕੰਮ ਕਾਰ ਆ, ਵੀ ਵਧੀਆ ਕੰਟਰੀ ਆ, ਇੱਥੇ ਆ ਕੇ ਸੈੱਟ ਹੋ ਜਾਓਗੇ, ਵੀ ਤੁਸੀਂ ਆ ਜਾਓ। ਚਲੋ ਜੀ, ਕਹਿੰਦਾ ਮੇਰੀ ਘਰ ਦੀ ਮੇਰੇ ਨਾਲ ਗੱਲ ਕਰਦੀ ਆ। ਕਹਿੰਦਾ ਅਸੀਂ ਲਵ ਮੈਰਿਜ ਕਰਾਈ ਹੁੰਦੀ ਆ ਤੇ ਮੇਰੀ ਘਰ ਦੀ ਜਿਵੇਂ ਮੈਨੂੰ ਕਹਿੰਦੀ, ਮੈਂ ਚਲੋ ਕੋਈ ਗੱਲ ਨਹੀਂ, ਵੀ ਜੇ ਤੂੰ ਕਹਿੰਦੇ ਵੀ ਚੱਲਦੇ ਫਿਰ ਚੱਲਦੇ, ਹੋਰ ਕੀ ਆ, ਵੀ ਇੱਥੇ ਕਿਹੜਾ ਕੰਮ ਸੌਖਾ, ਵੀ ਇੱਥੇ ਦਿਨ ਰਾਤ ਵੀ ਟਰਾਲਾ ਹੀ ਚਲਾਉਣਾ, ਜਿੱਥੇ ਚਲਾਉਣਾ ਫਿਰ ਜਾਂ ਕੈਨੇਡਾ ਚਲਾ ਲਾਂਗੇ, ਚਾਰ ਡਾਲਰ ਤਾਂ ਬਣਨਗੇ, ਬੰਦੇ ਨੂੰ ਲਾਲਚ ਜਿਹਾ ਹੋ ਹੀ ਜਾਂਦਾ ਹਨਾ। ਕਹਿੰਦਾ ਚਲੋ ਜੀ, ਮੈਂ ਕੀ ਕਰਦਾ, ਮੈਂ ਆਪਦੀ ਘਰ ਦੀ ਨੂੰ ਆਈਲੈਟਸ ਕਰਨ ਲਾ ਦਿੰਦਾ। ਕਹਿੰਦਾ ਜਦੋਂ ਜੀ ਉਹ ਆਈਲੈਟਸ ਕਰਨ ਲੱਗ ਜਾਂਦੀ ਆ ਤੇ ਆਈਲੈਟਸ ਦਾ ਪੇਪਰ ਦਿੱਤਾ ਜਾਂਦਾ, ਪੇਪਰ ਤੋਂ ਬਾਅਦ ਕੀ ਹੁੰਦਾ, ਉਹਦੇ ਬੈਂਡ ਘੱਟ ਆ ਜਾਂਦੇ ਆ। ਚਲੋ ਜੀ, ਰਿਜ਼ਲਟ ਆਉਣ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਉਹਦੇ ਬੈਂਡ ਘੱਟ ਆ ਗਏ, ਵੀ ਫਾਈਲ ਨਹੀਂ ਲੱਗਣੀ।
ਤੇ ਕਹਿੰਦਾ ਫਿਰ ਮੈਂ ਕਿਹਾ ਵੀ ਹੁਣ ਦੁਬਾਰਾ ਆਈਲੈਟਸ ਕਰਨਾ ਪਊਗਾ, ਹਨਾ। ਕਹਿੰਦਾ ਮੇਰੇ ਫਾਦਰ ਸਾਹਿਬ ਥੋੜ੍ਹੇ ਗਰਮ ਸੁਭਾਅ ਦੇ ਸੀਗੇ ਤੇ ਉਹ ਨਾਲੇ ਸੋਚਦੇ ਸੀ ਵੀ ਜੇ ਕੰਮ ਹੀ ਕਰਨਾ ਇੱਥੇ ਰਹਿ ਕੇ ਕਰੋ, ਬਾਹਰ ਜਾ ਕੇ ਕੀ ਕਰਨਾ, ਵੀ ਉਸ ਚੀਜ਼ ਨੂੰ ਚੰਗਾ ਨਹੀਂ ਸੀ ਸਮਝਦੇ। ਮੰਨ ਲਓ ਮੁੰਡੇ ਦਾ ਪਿਓ ਇਸ ਚੀਜ਼ ਨੂੰ ਚੰਗਾ ਨਹੀਂ ਸੀ ਸਮਝਦਾ ਵੀ ਇਹ ਬਾਹਰ ਜਾਣ। ਕਹਿੰਦਾ ਮੈਂ ਸੋਚਿਆ ਵੀ ਯਾਰ ਹੁਣ ਦੁਬਾਰਾ ਪੇਪਰ ਵੀ ਦੇਣਾ ਤੇ ਫੀਸ ਵੀ ਭਰਨੀ, ਵੀ ਮੈਂ ਆਪਦੇ ਪਿਓ ਕੋਲੇ ਕਿਵੇਂ ਗੱਲ ਕਰਾਂ, ਹਨਾ, ਵੀ ਉਹਨੇ ਕਹਿਣਾ ਪਹਿਲਾਂ ਤੁਸੀਂ ਇੰਨੇ ਪੈਸੇ ਲੈ ਖਰਾਬ ਕਰਤੇ, ਵੀ ਪਿਓ ਕਹਿੰਦੇ ਹੁੰਦਾ ਤੁਹਾਨੂੰ ਪਤਾ ਹੀ ਹੈ, ਹਨਾ, ਚੰਗੇ ਮਾੜੇ ਤੋਂ। ਕਹਿੰਦਾ ਚਲੋ ਜੀ, ਮੇਰੀ ਘਰ ਦੀ ਕੀ ਕਰਦੀ ਹੈ? ਕਹਿੰਦੀ ਵੀ ਉੱਥੇ ਦੁਬਾਰਾ ਆਈਲੈਟਸ ਕਰਨ ਲੱਗ ਜਾਂਦੀ ਆ ਤੇ ਉੱਥੇ ਹੀ ਜੌਬ ਕਰਨ ਲੱਗ ਜਾਂਦੀ ਆ। ਕਹਿੰਦਾ ਮੈਂ ਇਹਦੇ ਘਰ ਦੀ ਨੂੰ ਕਿਹਾ ਵੀ ਕੀ ਲੋੜ ਆ, ਆਪਣੇ ਕੋਲੇ ਸਾਰਾ ਕੁਝ ਵਧੀਆ, ਵੀ ਤੂੰ ਜੌਬ ਨਾ ਕਰ। ਉਹ ਕਹਿੰਦੀ ਨਹੀਂ ਨਹੀਂ, ਐਵੇਂ ਫਿਰ ਵੀ ਮੇਰਾ ਸਹੁਰਾ ਗੁੱਸਾ ਕਰੂਗਾ ਵੀ ਪਹਿਲਾਂ ਵੀ ਪੈਸੇ ਖਰਾਬ ਕਰਤੇ, ਮੈਂ ਚਾਹੁੰਦੀ ਹਾਂ ਵੀ ਮੈਂ ਆਪਦੇ ਕਮਾ ਕੇ ਲਾ ਲਾਂ, ਵੀ ਥੋੜ੍ਹੇ ਬਹੁਤ ਤੁਸੀਂ ਕਮਾ ਕੇ ਦੇ ਦਿਓ, ਬਾਕੀ ਮੈਂ ਕਮਾ ਕੇ ਦੇ ਦੂੰਗੀ, ਆਪਾਂ ਪੇਪਰ ਦੀ ਫੀਸ ਭਰ ਕੇ ਆਈਲੈਟਸ ਦੁਬਾਰਾ ਕਰ ਲਾਂ। ਕਹਿੰਦਾ ਚਲੋ ਜੀ, ਮੇਰੇ ਵੀ ਉਹ ਖਾਨੇ 'ਚ ਗੱਲ ਬਹਿ ਗਈ, ਜਿਵੇਂ ਉਹਨੇ ਕਹਿ ਦਿੱਤਾ। ਮੈਂ ਕਿਹਾ ਚਲ ਠੀਕ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਕਰ ਲਾ। ਕਹਿੰਦਾ ਚਲੋ ਜੀ, ਮੇਰੀ ਘਰ ਦੀ ਦੁਬਾਰਾ ਆਈਲੈਟਸ ਕਰਨ ਲੱਗ ਜਾਂਦੀ ਸੈਂਟਰ 'ਤੇ, ਉੱਥੇ ਹੀ ਜੌਬ ਕਰਨ ਲੱਗ ਜਾਂਦੀ। ਕਹਿੰਦਾ ਚਲੋ ਜੀ, ਮੈਂ ਗੇੜਾ ਲਾਉਣ ਚਲਾ ਜਾਂਦਾ, ਆ ਜਾਂਦਾ, ਗੇੜਾ ਲਾਉਣ ਚਲਾ ਜਾਂਦਾ। ਕਹਿੰਦਾ ਇੱਕ ਦਿਨ ਮੁੜ ਕੇ ਜਦੋਂ ਪੇਪਰ ਦੀ ਫੀਸ ਭਰਨੀ ਹੁੰਦੀ ਆ, ਇਹ ਮੈਨੂੰ ਫੋਨ ਕਰਦੀ ਵੀ ਆਪਾਂ ਪੇਪਰ ਦੀ ਫੀਸ ਭਰਨੀ ਹੈ। ਕਹਿੰਦਾ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਗੇੜਾ ਲਾ ਕੇ ਆਉਣਾ, ਫਿਰ ਕਰਦੇ ਹਾਂ ਗੱਲ। ਕਹਿੰਦਾ ਬਾਈ ਜੀ, ਮੈਂ ਗੇੜਾ ਲਾ ਕੇ ਜਦੋਂ ਘਰੇ ਆਇਆ, ਘਰੇ ਆ ਕੇ ਮੈਂ ਆਪਦੀ ਵਾਈਫ ਨੂੰ ਪੁੱਛਿਆ ਵੀ ਤੇਰੀ ਤਨਖਾਹ ਕਿੱਥੇ ਆ, ਵੀ ਤੇਰੀ ਤਨਖਾਹ ਵੀ ਆਉਣੀ ਸੀਗੀ। ਕਹਿੰਦਾ ਅੱਗੋਂ ਮੈਨੂੰ ਮਾਂ ਦੀ ਧੀ ਬੋਲੀ, ਕਹਿੰਦੀ ਤਨਖਾਹ ਤਾਂ ਆ ਵੀ ਗਈ ਤੇ ਉੱਡ ਵੀ ਗਈ। ਕਹਿੰਦਾ ਮੈਂ ਬੜਾ ਸੁਣ ਕੇ ਹੈਰਾਨ ਹੋਇਆ ਵੀ ਮੈਂ ਤਾਂ ਇਹਨੂੰ ਇੱਕ ਰੁਪਈਏ ਰੁਪਈਏ ਦਾ ਹਿਸਾਬ ਦੱਸਦਾ ਵੀ ਆਪਣੇ ਉੱਥੇ ਇੰਨੇ ਪੈਸੇ ਲੱਗ ਗਏ, ਉੱਥੋਂ ਇਸ ਗੇੜੇ 'ਚੋਂ ਇੰਨੇ ਬਣ ਗਏ, ਇੰਨਾ ਖਰਚਾ ਹੋ ਗਿਆ। ਕਹਿੰਦਾ ਯਾਰ ਇਸ ਮਾਂ ਦੀ ਧੀ ਨੇ ਗੱਲ ਹੀ ਨਹੀਂ ਕੀਤੀ ਮੇਰੇ ਕੋਲੇ ਵੀ ਮੇਰੇ ਕੋਲ ਤਨਖਾਹ ਆ ਗਈ, ਵੀ ਦੱਸਿਆ ਤੱਕ ਵੀ ਨਹੀਂ ਮੈਨੂੰ। ਕਹਿੰਦਾ ਯਾਰ ਮੈਨੂੰ ਉਹ ਗੱਲ ਬੜੀ ਫੀਲ ਹੋਈ। ਕਹਿੰਦਾ ਯਾਰ ਮੇਰੇ ਨਾਲ ਮੈਨੂੰ ਗੁੱਸਾ ਬੜਾ ਉਸ ਚੀਜ਼ ਦਾ ਆਇਆ। ਕਹਿੰਦਾ ਮੈਂ ਚੱਕ ਕੇ ਆਪਦੀ ਸੱਸ ਨੂੰ ਫੋਨ ਕਰਤਾ ਵੀ ਵੀ ਮੰਮੀ ਜੀ ਆਹ ਗੱਲ ਵੇਖੋ ਕੀ ਕਰਦੀ ਆ, ਹਨਾ, ਵੀ ਇਹ ਜੌਬ 'ਤੇ ਲੱਗੀ ਆ, ਪਤਾ ਨਹੀਂ ਛੇ ਸੱਤ ਹਜ਼ਾਰ ਕਮਾਉਂਦੀ ਕਿ ਨਹੀਂ ਕਮਾਉਂਦੀ, ਵੀ ਇਹਨੇ ਮੈਨੂੰ ਦੱਸਿਆ ਨਹੀਂ ਵੀ ਤਨਖਾਹ ਵੀ ਆ ਗਈ। ਇਹ ਕਹਿੰਦੀ ਆ ਗਈ ਤੇ ਉੱਡ ਵੀ ਗਈ, ਮੈਂ ਦਿਨ ਰਾਤ ਸੜਕਾਂ ਧੱਕੇ ਖਾਂਦਾ ਫਿਰਦਾ। ਤੇ ਅੱਗੋਂ ਕਹਿੰਦਾ ਮੇਰੀ ਸੱਸ ਪਤਾ ਕੀ ਬੋਲੀ? ਸੱਸ ਅੱਗੋਂ ਕਹਿੰਦੀ ਵੀ ਜੇ ਬੰਦੇ ਜੇ ਬੁੜੀਆਂ ਸਾਰਾ ਕੁਝ ਬੰਦੇ ਨੂੰ ਦੱਸਣ ਲੱਗ ਫਿਰ ਤਾਂ ਘਰ ਵੱਸ ਗਏ। ਕਹਿੰਦਾ ਯਾਰ ਮੈਂ ਸੁਣ ਕੇ ਹੈਰਾਨ ਹੋ ਗਿਆ। ਮੈਂ ਕਹਿੰਦਾ ਫੋਨ ਕੱਟਤਾ, ਮੈਂ ਸਿਆਪਾ ਛੱਡ। ਕਹਿੰਦਾ ਮੈਂ ਉਸ ਗੱਲ 'ਤੇ ਮਿੱਟੀ ਪਾਤੀ ਵੀ ਚਲੋ ਛੱਡ ਯਾਰ, ਵੀ ਕਾਹਦੇ ਵਾਸਤੇ, ਹਨਾ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ? ਕਹਿੰਦਾ ਥੋੜ੍ਹੇ ਕੁ ਟਾਈਮ ਬਾਅਦ, ਦੋ ਤਿੰਨ ਘੰਟਿਆਂ ਬਾਅਦ ਹੀ ਕਹਿੰਦਾ ਇਹਦੀ ਮਾਂ ਇੱਥੇ ਆ ਜਾਂਦੀ ਹੈ। ਕਹਿੰਦਾ ਜਦੋਂ ਇਹਦੀ ਮਾਂ ਇੱਥੇ ਆਉਂਦੀ, ਕਹਿੰਦਾ ਮੈਨੂੰ ਵੀ ਮਾੜਾ ਚੰਗਾ ਬੋਲਦੀ ਹੈ ਮੈਂ ਤੇ ਬਥੇਰਾ ਕੁਛ ਕਹਿੰਦੀ ਹੈ। ਕਹਿੰਦਾ ਮੈਂ ਅੱਗੋਂ ਚੁੱਪ ਕਰਕੇ ਸਾਰਾ ਕੁਛ ਸੁਣ ਲੈਂਦਾ ਤੇ ਕਹਿੰਦਾ ਚੱਕ ਕੇ ਆਪਦੀ ਕੁੜੀ ਨੂੰ ਨਾਲ ਲੈ ਜਾਂਦੀ ਹੈ। ਕਹਿੰਦਾ ਚਲੋ ਜੀ, ਮੇਰੀ ਘਰ ਦੀ ਆਪਦੀ ਮੇਰੀ ਕੁੜੀਆਂ ਨੂੰ ਵੀ ਨਾਲ ਚੱਕਦੀ ਆ ਚੱਕਦੀ ਆ ਬੈਗ ਤੇ ਉੱਡ ਜਾਂਦੀ ਉਹਦੀ ਮਾਂ ਨਾਲ। ਕਹਿੰਦਾ ਮੈਂ ਆਖਿਆ ਯਾਰ ਕਮਾਲ ਦੀ ਗੱਲ ਆ ਵੀ ਸਿਆਣੀ ਬਿਆਣੀ ਹੈਗੀ ਸੱਸ ਮੇਰੀ, ਹਨਾ, ਵੀ ਇਹਨੇ ਕੀਤਾ ਕੀ, ਵੀ ਕਮ ਸੇ ਕਮ ਆਪਦੀ ਧੀ ਨੂੰ ਤਾਂ ਸਮਝਾਉਂਦੀ ਆ ਕੇ। ਕਹਿੰਦਾ ਚਲੋ ਜੀ, ਮੈਂ ਮੈਨੂੰ ਵੀ ਗੁੱਸਾ ਆਉਂਦਾ ਥੋੜ੍ਹੇ ਦਿਨਾਂ ਲਈ ਤੇ ਕਹਿੰਦਾ ਮੈਂ ਵੀ ਨਹੀਂ ਜਾਂਦਾ ਸਹੁਰਿਆਂ 'ਤੇ ਲੈਣ ਵਾਸਤੇ। ਕਹਿੰਦਾ ਚਲੋ ਬਾਅਦ 'ਚ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਤੂੰ ਲੈ ਆ, ਵੀ ਛੋਟੀਆਂ ਮੋਟੀਆਂ ਘਰ 'ਚ ਗੱਲਾਂ ਹੁੰਦੀਆਂ ਰਹਿੰਦੀਆਂ। ਕਹਿੰਦਾ ਜਦੋਂ ਮੈਂ ਆਪਦੀ ਘਰ ਵਾਲੀ ਨੂੰ ਸਹੁਰੇ ਲੈਣ ਜਾਂਦਾ, ਕਹਿੰਦਾ ਜਾਂਦਿਆਂ ਨੂੰ ਮੇਰੀ ਸੱਸ ਪਿੰਡ ਦੇ ਸਰਪੰਚ ਨੂੰ, ਪਿੰਡ ਦੇ ਮੈਂਬਰਾਂ ਨੂੰ, ਵੀ ਜਾਣੀ ਕਿ ਪੰਚਾਇਤ ਆਪਦੇ ਘਰੇ ਬਿਠਾਈ ਬੈਠੀ ਹੁੰਦੀ, ਮੇਰੇ ਜਵਾਈ ਨੇ ਅੱਜ ਆਉਣਾ। ਕਹਿੰਦਾ ਜਦੋਂ ਮੈਂ ਜਾਂਦਾ ਉੱਥੇ ਮੈਨੂੰ ਪੰਚਾਇਤ ਵਾਲੇ ਬਹਾ ਲੈਂਦੇ ਵੀ ਹਾਂ ਕਾਕਾ ਕੀ ਗੱਲਬਾਤ ਆ, ਜੇ ਆ ਵੋ ਆ। ਕਹਿੰਦਾ ਭਰਾਵਾ ਚਾਰ ਪੰਜ ਘੰਟੇ ਗੱਲਾਂ ਬਾਤਾਂ ਚੱਲਦੀਆਂ ਨੇ। ਕਹਿੰਦਾ ਆਖਰ ਨੂੰ ਮੈਂ ਉਹਨਾਂ ਨੂੰ ਕਿਹਾ ਵੀ ਗੱਲ ਸੁਣੋ, ਵੀ ਤੁਸੀਂ ਚਾਹੁੰਦੇ ਕੀ ਮੈਨੂੰ ਦੱਸੋ ਤੁਸੀਂ ਵੀ ਚਾਹੁੰਦੇ ਕਿ ਵੀ ਛੋਟੀ ਜਿਹੀ ਤਾਂ ਗੱਲ ਸੀਗੀ ਸਾਡੇ ਦੋਵਾਂ ਜੀਆਂ ਦੀ, ਹਨਾ, ਵੀ ਏਡੀ ਵੱਡੀ ਤਾਂ ਗੱਲ ਹੈ ਹੀ ਨਹੀਂ ਸੀ ਪੰਚਾਇਤਾਂ ਤੱਕ ਪਹੁੰਚਣ ਵਾਲੀ। ਕਹਿੰਦਾ ਚਲੋ ਜੀ, ਉੱਥੇ ਮੇਰੇ ਸਾਹਮਣੇ ਸ਼ਰਤ ਰੱਖੀ ਜਾਂਦੀ ਵੀ ਅੱਜ ਤੋਂ ਬਾਅਦ ਨਾ ਤਾਂ ਤੂੰ ਟਰਾਲਾ ਚਲਾਏਂਗਾ।
ਤੇ ਨਾ ਹੀ ਤੂੰ ਕੀ ਕਹਿੰਦੇ ਆ ਖੇਤੀਬਾੜੀ ਕਰੇਂਗਾ। ਮੈਂ ਕਿਹਾ ਯਾਰ ਕਮਾਲ ਦੀ ਗੱਲ ਆ ਵੀ ਹੋਰ ਕਰਨਾ ਕੀ ਹੈ? ਕਹਿੰਦੇ ਵੀ ਹਾਂ, ਕਿਸੇ ਆਪਦੇ ਪ੍ਰਾਈਵੇਟ ਜੌਬ ਤੇ ਲੱਗ ਜਾ, ਵੀ ਨਾ ਖੇਤੀਬਾੜੀ ਕਰਨੀ ਨਾ ਹੀ ਟਰਾਲਾ ਚਲਾਉਣਾ। ਕਹਿੰਦਾ ਚਲੋ ਜੀ, ਮੈਂ ਸੋਚਿਆ ਵੀ ਠੀਕ ਆ। ਕਹਿੰਦਾ ਵੀ ਅਸੀਂ ਅੱਜ ਨਹੀਂ ਕੁੜੀ ਤੋਰਦੇ, ਕੁੜੀ ਕੱਲ੍ਹ ਨੂੰ ਆ ਕੇ ਲੈ ਜੀਂ। ਕਹਿੰਦਾ ਚਲੋ ਜੀ, ਮੈਂ ਘਰੇ ਆ ਜਾਂਦਾ, ਅਗਲੇ ਦਿਨ ਮੈਂ ਫੇਰ ਚਲਾ ਜਾਂਦਾ ਆਪਦੀ ਘਰ ਨੂੰ ਲੈਣ ਵਾਸਤੇ। ਕਹਿੰਦਾ ਬਾਈ ਇਹ ਨਾ ਸਿਖਾ ਕੇ ਉੱਥੋਂ ਤੋਰਦੇ ਆ ਪੂਰਾ ਵੀ ਤੂੰ ਜਾ, ਤੂੰ ਆਪਦਾ ਸਾਡਾ ਸੋਨਾ ਸੋਨਾ ਉਹ ਵੀ ਚੱਕ ਲਿਆ ਉਹਨਾਂ ਦਾ ਤੇ ਆਪਦੇ ਬੈਗ ਬੂਗ ਪੈਕ ਕਰਕੇ ਰੱਖੀਂ ਤਿਆਰ। ਕਹਿੰਦਾ ਮੈਨੂੰ ਉਸ ਗੱਲ ਦਾ ਇਸ ਚੀਜ਼ ਦਾ ਬਿਲਕੁਲ ਨਹੀਂ ਪਤਾ ਹੁੰਦਾ। ਕਹਿੰਦਾ ਚਲੋ ਮੈਂ ਆਪਦੀ ਘਰ ਨੂੰ ਘਰੇ ਲੈ ਆਉਣਾ। ਉਸ ਤੋਂ ਬਾਅਦ ਮੈਂ ਫਿਰ ਗੇੜਾ ਲਾਉਣ ਚਲਾ ਜਾਂਦਾ, ਗੇੜਾ ਲਾ ਕੇ ਮੈਂ ਫੇਰ ਆਉਣਾ। ਕਹਿੰਦਾ ਜਦੋਂ ਮੈਂ ਦੁਬਾਰਾ ਗੇੜਾ ਲਾ ਕੇ ਘਰੇ ਆਉਣਾ ਤਾਂ ਮੈਂ ਇੱਕ ਦਿਨ ਅਚਾਨਕ ਬੈਠਾ ਘਰੇ ਆਪਦੀ ਘਰ ਵਾਲੀ ਕੋਲ ਰੋਟੀ ਖਾ ਰਿਹਾ ਹੁੰਦਾ ਤੇ ਕਹਿੰਦਾ ਇਹਨਾਂ ਨੇ ਆਪ ਆਪਸ ਦੇ ਵਿੱਚ ਮਾਵਾਂ ਧੀਆਂ ਨੇ ਪਲੈਨਿੰਗ ਕੀਤੀ ਹੁੰਦੀ ਹੈ। ਕਹਿੰਦਾ ਮੇਰੀ ਸੱਸ ਮੇਰੀ ਘਰ ਵਾਲੀ ਨੂੰ ਫੋਨ ਲਾਉਂਦੀ ਆ ਤੇ ਇਹ ਮੇਰੀ ਘਰ ਦੀ ਕਹਿੰਦਾ ਸਪੀਕਰ ਤੇ ਗੱਲ ਕਰਨ ਲੱਗ ਜਾਂਦੀ ਆ ਤੇ ਅੱਗੋਂ ਮੇਰੀ ਸੱਸ ਇਹ ਬੋਲਦੀ ਆ ਵੀ ਮੇਰਾ ਜਵਾਈ ਤਾਂ ਲੋਕਾਂ ਨੂੰ ਇਹ ਗੱਲ ਕਹਿੰਦਾ ਫਿਰਦਾ ਵੀ ਮੇਰੀ ਸੱਸ ਸਿਰ ਤੇ ਬੰਨ੍ਹ ਲੈਂਦੀ ਆ ਪਟਕਾ ਤੇ ਕੰਨ ਨੂੰ ਲਾ ਲੈਂਦੀ ਆ ਫੋਨ, ਵੀ ਸਾਰਾ ਦਿਨ ਸ਼ਹਿਰ 'ਚ ਗੇੜੇ ਕੱਢਦੀ ਆ। ਕਹਿੰਦਾ ਚਲੋ ਜੀ, ਇੰਨੀ ਗੱਲ ਸੁਣਦੇ ਸਾਰ ਮੇਰੀ ਘਰ ਵਾਲੀ ਨੇ ਕੱਟਿਆ ਫੋਨ ਤੇ ਕਹਿੰਦਾ ਬਈ ਮੇਰੇ ਗਲ ਪੈ ਗਈ। ਕਹਿੰਦਾ ਮੈਂ ਉਹਨੂੰ ਇੱਕੋ ਗੱਲ ਕਹੀ ਵੀ ਮੈਂ ਇਹ ਗੱਲ ਨਹੀਂ ਕਹੀ, ਨਹੀਂ ਕਹੀ, ਨਹੀਂ ਕਹੀ। ਕਹਿੰਦਾ ਮੈਂ ਆਪਦੀ ਜਵਾਕੜੀ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਵੀ ਖਾਧੀ ਵੀ ਮੈਂ ਇਹ ਗੱਲ ਨਹੀਂ ਕਹੀ। ਕਹਿੰਦਾ ਉਹ ਤਾਂ ਗੱਲ ਸੁਣਨ ਨੂੰ ਤਿਆਰ ਹੀ ਨਾ ਹੋਵੇ। ਕਹਿੰਦਾ ਕਹਿੰਦਾ ਚਲੋ ਜੀ, ਦੋ ਚਾਰ ਘੰਟੇ ਪਏ, ਮੇਰੀ ਸੱਸ ਵੀ ਕਹਿੰਦਾ ਆ ਵੱਜੀ ਬੂਹੇ ਅੱਗੇ ਤੇ ਇਹਨੇ ਤਾਂ ਕਹਿੰਦਾ ਪਹਿਲਾਂ ਹੀ ਬੈਗ ਬੂਗ ਪੈਕ ਕੇ ਕਹਿੰਦੇ ਕੱਢੇ ਨੇ ਟੈਂਚੀ ਤੇ ਤੁਰ ਪਈ ਨਾਲ, ਕੁੱਛੜ ਚੁੱਕੀ ਕੁੜੀ ਤੇ ਆਓ ਗਈ ਆਓ ਗਈ। ਕਹਿੰਦਾ ਬਈ ਇਹਨੇ ਕੀ ਕੀਤਾ, ਇਹਨੇ ਜਾ ਕੇ ਪੇਕਿਆਂ ਤੇ ਤੇ ਮੈਨੂੰ ਬਲੌਕ ਕਰਤਾ। ਕਹਿੰਦਾ ਚਲੋ ਜੀ, ਮੈਂ ਫੋਨ ਫਾਨ ਲਾਵਾਂ, ਨਾ ਫੋਨ ਲੱਗੇ ਨਾ ਕੋਈ ਗੱਲਬਾਤ ਹੋਵੇ। ਕਹਿੰਦਾ ਮੈਂ ਐਵੇਂ ਥੱਕਿਆ ਟੁੱਟਿਆ ਸ਼ਾਮ ਨੂੰ ਜਾ ਕੇ ਆਪਦੇ ਯਾਰਾਂ ਮਿੱਤਰਾਂ ਕੋਲੇ ਬਹਿ ਗਿਆ। ਮੈਂ ਯਾਰਾਂ ਮਿੱਤਰਾਂ ਨੂੰ ਜਾ ਕੇ ਕਿਹਾ ਯਾਰ ਵੀ ਆਹ ਗੱਲ ਹੋ ਗਈ ਆ, ਵੀ ਮੇਰੇ ਤੇ ਨਾਲ ਤਾਂ ਯਾਰ ਆਹ ਭਾਣਾ ਵਾਪਰ ਗਿਆ, ਵੀ ਛੋਟੀ ਜਿਹੀ ਗੱਲ ਸੀ, ਛੋਟੀ ਜਿਹੀ ਗੱਲ ਤੋਂ ਵੱਧਦੇ ਵੱਧਦੇ ਗੱਲ ਕਿੱਥੇ ਦੀ ਕਿੱਥੇ ਪਹੁੰਚ ਗਈ। ਕਹਿੰਦਾ ਮੈਨੂੰ ਯਾਰਾਂ ਮਿੱਤਰਾਂ ਨੇ ਇਸ਼ਾਰੇ ਨਾਲ ਸਮਝਾਇਆ ਵੀ ਦੇਖ ਲੈ ਭਰਾਵਾ, ਕਿਤੇ ਕੋਈ ਹੋਰ ਗੱਲਬਾਤ ਨਾ ਹੋਵੇ, ਵੀ ਕਿਤੇ ਐਵੇਂ ਬਹਾਨੇ ਜਿਹੇ ਬਣਾਉਂਦੀ ਹੋਵੇ। ਕਹਿੰਦਾ ਯਾਰ ਮੇਰੇ ਨਾਲ ਉਹ ਗੱਲ ਦਿਮਾਗ 'ਚ ਬਹਿ ਗਈ। ਕਹਿੰਦਾ ਜਿਹੜੀ ਇਹਦੇ ਕੋਲ ਸਿੰਮ ਚੱਲਦੀ ਸੀ ਉਹ ਕਹਿੰਦਾ ਮੇ- ਮੇਰੇ ਨਾਂ ਤੇ ਚੱਲਦੀ ਸੀ। ਕਹਿੰਦਾ ਮੈਂ ਸ਼ਾਮ ਨੂੰ ਕੀ ਕੀਤਾ ਵੀ ਮੈਂ ਸ਼ਾਮ ਨੂੰ ਚੱਕ ਕੇ ਉਹ ਸਿੰਮ ਬੰਦ ਕਰਾ ਕੇ ਤੇ ਸਿੰਮ ਨਵਾਂ ਕਢਾ ਲਿਆ ਤੇ ਉਹ ਤੇ WhatsApp ਚਲਾ ਲਿਆ। ਕਹਿੰਦਾ ਜਦੋਂ ਸਵੇਰੇ ਮੈਂ ਉੱਠਿਆ ਪਿਆ ਭਰਾਵਾ, ਕਹਿੰਦਾ ਉੱਥੇ ਤਾਂ ਦਸ ਵੀਹ ਮੈਸੇਜ ਆਏ ਪਏ ਉਹਦੇ ਆਸ਼ਕ ਦੇ ਵੀ ਗੁੱਡ ਮਾਰਨਿੰਗ ਜਾਨੂ, ਹਾਂ ਤੁਸੀਂ ਗੱਲ ਕਿਉਂ ਨਹੀਂ ਕਰਦੇ, ਤੁਸੀਂ ਸਵਿਚ ਆਫ ਕਿਉਂ ਕਰਤਾ ਜੇ ਵੋ। ਕਹਿੰਦਾ ਕਹਿੰਦਾ ਜਦੋਂ ਜਦੋਂ ਦਿਨ ਚੜ੍ਹਿਆ, ਦਿਨ ਚੜ੍ਹਦਿਆਂ ਕਹਿੰਦਾ ਇਹਨੂੰ ਵੀ ਪਤਾ ਲੱਗ ਗਿਆ ਵੀ ਮੇਰੀ ਸਿੰਮ ਬੰਦ ਹੋ ਗਈ। ਕਹਿੰਦਾ ਚਲੋ ਇਹਨੇ ਨਵਾਂ ਨੰਬਰ ਲੈ ਲਿਆ। ਕਹਿੰਦਾ ਚਲੋ ਜਿਹੜਾ ਇਹਦਾ ਆਸ਼ਕ ਹੁੰਦਾ ਮੈਂ ਉਹਦਾ ਨੰਬਰ ਚੱਕ ਕੇ ਉਹਨੂੰ ਕਾਲ ਕਰਦਾ। ਕਾਲ ਕਰਕੇ ਕਹਿੰਦਾ ਮੈਂ ਉਹਨੂੰ ਉੱਡ ਕੇ ਪੈ ਜਾਂਦਾ, ਉਹਨੂੰ ਦਾਬੇ ਦੂਬੇ ਮਾਰੇ ਚਾਰ। ਕਹਿੰਦਾ ਉਹ ਸਾਰਾ ਕੁਛ ਮੰਨ ਗਿਆ। ਕਹਿੰਦਾ ਉਹ ਹਿਮਾਚਲ ਸਾਈਡ ਦਾ ਮੁੰਡਾ ਹੁੰਦਾ, ਜਿੱਥੇ ਇਹ ਜੌਬ ਕਰਦੀ ਆ ਇਹਦੇ ਨਾਲ ਹੀ ਉਹ ਜੌਬ ਕਰਦਾ ਹੁੰਦਾ। ਕਹਿੰਦਾ ਚਲੋ ਜੀ, ਉਹ ਕਹਿੰਦਾ ਮੈਥੋਂ ਗਲਤੀ ਹੋ ਗਈ ਭਰਾਵਾ, ਗਲਤੀ ਹੋ ਗਈ। ਚਲੋ ਜੀ, ਫੋਨ ਕੱਟਤਾ ਉਹਨੂੰ ਗਾਲਾਂ ਗੂਲਾਂ ਕੱਢ ਕੇ। ਕਹਿੰਦਾ ਕਹਿੰਦਾ ਉਹ ਉੱਧਰੋਂ ਮੈਂ ਫੋਨ ਕੱਟਦਾ, ਨਾਲ ਦੀ ਨਾਲ ਹੀ ਮੇਰੀ ਘਰ ਦੀ ਦਾ ਫੋਨ ਆ ਜਾਂਦਾ ਵੀ ਹਾਂ ਤੇਰੀ ਹਿੰਮਤ ਕਿਵੇਂ ਹੋਈ ਉਹਨੂੰ ਫੋਨ ਕਰਨ ਦੀ, ਉਹ ਤਾਂ ਮੇਰਾ ਜਸਟ ਫਰੈਂਡ ਸੀਗਾ, ਤੂੰ ਗਲਤ ਸੋਚਦਾ ਹੈ ਜੇ ਵੋ। ਉਹ ਕਹਿੰਦਾ ਯਾਰ ਮੈਂ ਸੋਚਿਆ ਵੀ ਵਿਆਹ ਤੋਂ ਬਾਅਦ ਕਿਹੜਾ ਫਰੈਂਡ ਹੁੰਦਾ ਤੇ ਜਿਹੜੇ ਮੇਰੇ ਕੋਲ ਮੈਸੇਜ ਆਏ ਪਏ ਵੀ ਉਹ ਲਵ you ਲਿਖੀ ਜਾਂਦਾ, ਜੇ ਵੋ ਲਿਖੀ ਜਾਂਦਾ। ਕਹਿੰਦੀ ਚੱਲ ਕੋਈ ਗੱਲ ਨਹੀਂ, ਫਿਰ ਤੈਨੂੰ ਮੈਂ ਨਿਬੜ ਲਾਂਗੀ, ਦੇਖ ਲਾਂਗੀ। ਕਹਿੰਦਾ ਚਲੋ ਜੀ, ਲੜ ਘੁਲ ਕੇ ਫੋਨ ਕੱਟ ਦਿੱਤਾ ਜਾਂਦਾ। ਕਹਿੰਦਾ ਉਸ ਤੋਂ ਬਾਅਦ ਭਰਾਵਾ ਕੀ ਹੁੰਦਾ, ਮੇਰੇ ਤੇ ਦਾਜ ਦੇ ਪਰਚੇ ਪਵਾ ਦਿੰਦੇ ਆ, ਕਿਉਂਕਿ ਇਹਦੀ ਮਾਂ ਵੀ ਕਹਿੰਦਾ ਲੰਡਰੀ ਸੀ, ਕਹਿੰਦਾ ਸਿਰੇ ਦੀ, ਕਹਿੰਦਾ ਉਹ ਵੀ ਬਥੇਰੇ ਅਫਸਰਾਂ ਕੋਲੇ ਰਾਤਾਂ ਰੂਤਾਂ ਕੱਟਦੀ ਰਹੀ ਆ ਤੇ ਉਹਦਾ ਵੀ ਕੰਮ ਮਾੜਾ ਹੀ ਸੀਗਾ। ਕਹਿੰਦਾ ਕਹਿੰਦਾ ਚਲੋ ਜੀ ਦਾਜ ਦਾ ਪਰਚਾ ਪਵਾ ਤਾ। ਉੱਥੇ ਮੈਂ ਜਦੋਂ ਮੈਨੂੰ ਸੱਦਿਆ ਜਾਂਦਾ ਥਾਣੇ, ਕਹਿੰਦਾ ਉੱਥੇ ਮੈਂ ਜਾ ਕੇ ਜਦੋਂ ਬਿਆਨ ਦਿੰਦਾ, ਕਹਿੰਦਾ ਚਲੋ ਜੀ ਉਹ ਅਫਸਰ ਚੰਗੇ ਹੁੰਦੇ ਆ, ਉੱਥੇ ਮੇਰੀ ਸੁਣਵਾਈ ਹੋ ਜਾਂਦੀ ਆ ਤੇ ਉਹ ਗੱਲ ਕਹਿੰਦਾ ਮੇਰੇ ਹੱਕ 'ਚ ਹੋ ਜਾਂਦੀ ਆ। ਕਹਿੰਦਾ ਉਸ ਤੋਂ ਬਾਅਦ ਇਹ ਵੂਮੈਨ ਸੈੱਲ 'ਚ ਮੇਰੇ 'ਤੇ ਕੇਸ ਕਰ ਦਿੰਦੇ ਆ।
ਕਹਿੰਦਾ ਚਲੋ ਜੀ, ਕਰ ਕਰਾ ਕੇ ਇੱਕ ਤਰੀਕਾਂ ਕੋਰਟ 'ਚ ਪੈਂਦੀਆਂ, ਖੱਜਲ ਖਵਾਰ ਹੁੰਦਿਆਂ ਹੁੰਦਿਆਂ ਮੇਰਾ ਤਲਾਕ ਹੋ ਜਾਂਦਾ। ਕਹਿੰਦਾ ਉਸ ਤੋਂ ਬਾਅਦ ਇਹ ਕੀ ਕਰਤੂਤ ਕਰਦੀ ਹੈ, ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਵੀ ਚਾਰ ਸਾਲਾਂ ਦੀ ਇਹਦੇ ਕੋਲੇ ਬੇਟੀ ਹੁੰਦੀ ਆ, ਉਹ ਚਾਰ ਸਾਲਾਂ ਦੀ ਧੀ ਇਹ ਮਾਵਾਂ ਧੀਆਂ ਰਲ ਕੇ ਕਿਸੇ ਨੂੰ ਗਾਂਹ ਗੋਦ ਦੇ ਦਿੰਦੀਆਂ ਨੇ, ਕਿਸੇ ਲੋੜਵੰਦ ਨੂੰ ਗੋਦ ਦੇ ਕੇ, ਤੇ ਇਹ ਕਹਿੰਦਾ ਮੇਰੀ ਘਰ ਵਾਲੀ ਗਾਂਹ ਆਪਦੇ ਆਸ਼ਕ ਨਾਲ ਵਿਆਹ ਕਰਾ ਲੈਂਦੀ ਆ, ਗਾਂਹ ਜਾ ਕੇ ਇਹਦੇ ਘਰੇ ਫਿਰ ਇੱਕ ਧੀ ਜਨਮ ਲੈਂਦੀ ਆ। ਕਹਿੰਦਾ ਮੈਨੂੰ ਬਈ ਬਾਅਦ ਚ ਪਤਾ ਲੱਗਿਆ, ਬਾਅਦ ਚ ਕਹਿੰਦਾ ਗੱਲਾਂ ਨਿਕਲਦੀਆਂ ਹੁੰਦੀ ਜਦੋਂ ਬੰਦੇ ਦਾ ਰੌਲਾ ਪੈ ਜਾਂਦਾ, ਕਹਿੰਦਾ ਕਹਿੰਦਾ ਮੈਨੂੰ ਬਾਅਦ ਚ ਪਤਾ ਲੱਗਿਆ ਵੀ ਜਿਹੜਾ ਮੇਰਾ ਸਹੁਰਾ ਸੀ ਉਹਨੇ ਆਤਮ ਹੱਤਿਆ ਕੀਤੀ ਸੀਗੀ, ਤੇ ਉਹਨੇ ਆਤਮ ਹੱਤਿਆ ਵੀ ਮੇਰੀ ਸੱਸ ਦੇ ਲੱਛਣਾਂ ਕਰਕੇ ਕੀਤੀ ਸੀ, ਕਿਉਂਕਿ ਉਹਦੇ ਲੱਛਣ ਬਹੁਤ ਮਾੜੇ ਸੀ ਪਿੰਡ ਦੇ ਵਿੱਚ। ਤਾਂ ਬਈ ਉਹੀ ਗੱਲ ਹੋ ਗਈ ਵੀ ਸੋਹਣੀ ਸੁਨੱਖੀ ਵੇਖ ਕੇ ਐਵੇਂ ਅੰਨੀ ਅੰਨਾ ਹੋ ਗਿਆ ਹਨਾ, ਤੇ ਲਵ ਮੈਰਿਜ ਕਰਾ ਲਈ, ਨਾ ਘਰ ਬਾਰ ਦੇਖਿਆ, ਨਾ ਦੇਖਿਆ ਵੀ ਕਿਹੋ ਜਿਹਾ ਖਾਨਦਾਨ ਆ, ਕੀ ਆ ਕੀ ਨਹੀਂ। ਕਹਿੰਦਾ ਪੁਰਾਣੇ ਬਜ਼ੁਰਗ ਬਈ ਸਿਆਣੇ ਸੀ ਵੀ ਉਹ ਖਾਨਦਾਨ ਵੇਖ ਕੇ ਰਿਸ਼ਤਾ ਲੈਂਦੇ ਸੀ। ਕਹਿੰਦਾ ਵੀ ਐਵੇਂ ਲਵ ਮੈਰਿਜ 'ਚ ਬੰਦਾ ਅੰਨਾ ਹੋ ਜਾਂਦਾ, ਕਹਿੰਦਾ ਇਸ਼ਕ 'ਚ ਬੰਦਾ ਅੰਨਾ ਹੋ ਜਾਂਦਾ ਹਨਾ। ਕਹਿੰਦਾ ਉਹ ਕੰਮ ਮੇਰੇ ਨਾਲ ਹੋਇਆ ਵੀ ਮੈਂ ਨਾ ਤਾਂ ਖਾਨਦਾਨ ਦੇਖਿਆ ਵੀ ਕੀ ਹੈ ਕੀ ਨਹੀਂ, ਇੱਕ ਮੈਂ ਸੋਹਣੀ ਦੇਖ ਲਈ, ਚਲੋ ਜੀ ਕਹਿੰਦਾ ਵਿਆਹ ਕਰਾ ਲਿਆ। ਕਹਿੰਦਾ ਬਈ ਹੁਣ ਆਹ ਨਤੀਜਾ ਭੁਗਤ ਲਿਆ। ਤੇ ਕਹਿੰਦਾ ਜਿਹੜਾ ਮੇਰਾ ਭਰਾ ਸੀਗਾ ਭਰਾਵਾ ਤੇ ਭਰਜਾਈ, ਉਹ ਵੀ ਕਹਿੰਦਾ ਹੁਣ ਕਿਨਾਰਾ ਕਰਕੇ, ਉਹ ਵੀ ਕਹਿੰਦੇ ਮੇਰੇ ਤੋਂ ਤਾਂ ਤੇਰੀਆਂ ਰੋਟੀਆਂ ਨਹੀਂ ਪੱਕਦੀਆਂ, ਨਾ ਤੇਰੇ ਕੱਪੜੇ ਧੋਏ ਜਾਂਦੇ। ਕਹਿੰਦਾ ਹੁਣ ਭਰਾਵਾ ਆਪਦੇ ਕੱਪੜੇ ਵੀ ਆਪੇ ਧੋਨਾ ਤੇ ਰੋਟੀ ਵੀ ਆਪਦੀ ਆਪੇ ਪਕਾਉਣਾ। ਕਹਿੰਦਾ ਆਹ ਜੁੜੇ ਹੱਥ ਭਰਾਵਾ, ਕਹਿੰਦਾ ਕਹਿੰਦਾ ਹੁਣ ਤਾਂ ਵਿਆਹ ਦੇ ਨਾਂ ਤੋਂ ਡਰ ਲੱਗਦਾ। ਤੇ ਇਹ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਕਿ ਇੱਕ ਮੈਸੇਜ ਲੋਕਾਂ ਤੱਕ ਜਾਵੇ ਵੀ ਜੇ ਬਾਈ ਤੁਸੀਂ ਲਵ ਮੈਰਿਜ ਕਰਵਾ ਰਹੇ ਹੋ ਤਾਂ ਕਮ ਸੇ ਕਮ ਖਾਨਦਾਨ ਜ਼ਰੂਰ ਦੇਖੋ, ਖਾਨਦਾਨ ਦੇਖੇ ਬਿਨਾਂ ਲਵ ਮੈਰਿਜ ਨਾ ਕਰਾਓ, ਕਈ ਵਾਰੀ ਫਿਰ ਇਹੋ ਜਿਹੇ ਨਤੀਜੇ ਬੰਦੇ ਨੂੰ ਭੁਗਤਣੇ ਪੈ ਜਾਂਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।